ਮੈਂ ਤਾਂ ਪੰਜਾਬੀ ਹੋਣ ਦਾ ਫਰਜ਼ ਨਿਭਾ ਰਿਆ ਕਿਉਂਕਿ ਮੈਂ ਪੰਜਾਬ ਦੇ ਲੋਕਾਂ ਨੂੰ ਸਾਡੇ ਸਮਾਜ ਦੇ ਲੋਕਾਂ ਨੂੰ ਪਿਆਰ ਕਰਦਾ ਤੇ ਮੁੱਖ ਮੰਤਰੀ ਸਾਹਿਬ ਦੀ ਜੋ ਸੋਚ ਆ ਸਰਦਾਰ ਭਗਵੰਤ ਸਿੰਘ ਮਾਨ ਦੀ ਉਹਨਾਂ ਦੇ ਵੀ ਦਿਲ ਔਰ ਦਿਮਾਗ ਦੇ ਵਿੱਚ ਪੰਜਾਬ ਵਸਦਾ ਹੈ ਉਹਨਾਂ ਦੇ ਹਰ ਫੈਸਲੇ ਦੇ ਵਿੱਚੋਂ ਪੰਜਾਬ ਪ੍ਰਤੀ ਮੋਹ ਪੰਜਾਬ ਪ੍ਰਤੀ ਯਾਰ ਝਲਕਦਾ ਸੋ ਇਸੇ ਕਰਕੇ ਉਹਨਾਂ ਨੇ ਜਿਹੜੀ ਮਹਮਾ ਵੱਡੀ ਹੈ ਸ਼ੁੱਧ ਨਸ਼ਿਆਂ ਵਿਰੋਧ ਉਹ ਮਹਮਾ ਕੱਲੇ ਮੁੱਖ ਮੰਤਰੀ ਸਾਹਿਬ ਦੀ ਮਹਮਾ ਹੈ ਉਹ ਹਰ ਪੰਜਾਬੀ ਦੀ ਮਹਮਾ ਹੈ ਹਰ ਉੱਚੀ ਸੁੱਚੀ ਤੇ ਚੰਗੀ ਸੋਚ ਰੱਖਣ ਵਾਲੇ ਪੰਜਾਬੀ ਦੀ ਮਹਮਾ ਸੋ ਇਸ ਕਰਕੇ ਅਸੀਂ ਉਸ ਮਹਮਦੇ ਵਿੱਚ ਵੱਧ ਜੜ ਕੇ ਹਿੱਸਾ ਲੈ ਰਹੇ ਹਾਂ ਲੋਕਾਂ ਨੂੰ ਲਾਮਬੰਦ ਕਰ ਰਹੇ ਹਾਂ ਲੋਕਾਂ ਦੇ ਵਿੱਚ ਜਾ ਰਹੇ ਹਾਂ ਸਾਡੇ ਆਮ ਆਦਮੀ ਪਾਰਟੀ ਦੇ ਸਾਰੇ ਆਗੂ ਸਹਿਬਾਨਾਂ ਨੂੰ ਸਾਡੇ ਪਿੰਡਾਂ ਦੇ ਪੰਚਾਂ ਸਰਪੰਚਾਂ ਨੂੰ ਸਾਰੇ ਪ੍ਰਸ਼ਾਸਨ ਨੂੰ ਨਾਲ ਲੈ ਕੇ ਅਸੀਂ ਜੋਗਦਨ ਅਸ਼ਿਆ ਅਭਰਤ ਮਹਿਮਾ ਜਿਹੜੀ ਉਸ ਨੂੰ ਹੋਰ ਤੇਜ਼ ਕਰਨ ਜਾ ਰਹੇ ਆ ਕਿਉਂਕਿ ਸਮੇਂ ਦੀ ਬਹੁਤ ਵੱਡੀ ਲੋੜ ਆ ਇਸ ਮਹਿਮਾ ਨੂੰ ਕਾਬਜਾਬ ਕਰਨ ਦੀ ਅਸੀਂ ਇੱਕ ਇਸ ਤੇ ਚੰਦਰ ਸ਼ੇਖਰ ਇੱਕ ਮੋਗੇ ਦੇ ਰਹਿਣ ਵਾਲੇ ਲੇਖਕ ਨੇ ਜਿਨ੍ਹਾਂ ਨੇ ਇੱਕ ਲੇਖ ਲਿਖਿਆ ਆਓ ਕੋਸ਼ਿਸ਼ ਕਰੀਏ ਉਹਦੇ ਵਿੱਚ ਮੇਰੀਆਂ ਵੀ ਸਵਾਮ ਵਿੱਚ ਸਾਡੇ ਇੱਥੋਂ ਦੇ ਉਗੇ ਰੰਗ ਕਰਮੀ ਕੀਰਤੀ ਕ੍ਰਿਪਾਲ ਜੀ ਉਹਨਾਂ ਨੇ ਇੱਕ ਨਾਟਕ ਕੱਲ ਸੀ ਪੇਸ਼ ਕੀਤਾ ਸੀਗਾ ਬਾਂਡੀ ਪਿੰਡ ਦੇ ਵਿੱਚ ਔਰ ਲੋਕਾਂ ਦਾ ਬਹੁਤ ਪਿਆਰ ਬਹੁਤ ਸਤਿਕਾਰ ਉਸ ਨਾਟਕ ਨੂੰ ਦੇਖ ਕੇ ਮਿਲਿਆ ਔਰ ਸੈਂਕੜੇ ਦੀ ਗਿਣਤੀ ਦੇ ਵਿੱਚ ਲੋਕ ਉਥੇ ਹਾਜ਼ਰ ਸੀ ਔਰ ਉਸ ਨਾਟਕ ਨੂੰ ਦੇਖ ਕੇ ਜਿੰਨੇ ਵੀ ਦਰਸ਼ਕ ਸਿਗੇ ਸਾਰਿਆਂ ਦੀਆਂ ਅੱਖਾਂ ਨਮ ਹੋਈਆਂ ਇੱਕ ਵਾਰੀ ਨਹੀਂ ਵਾਰ-ਵਾਰ ਨਮ ਹੋਈਆਂ ਸਾਡੇ ਆਈਪੀਐਸ ਅਫਸਰ ਨੇ ਅਨਪਵ ਜੈਨ ਉਹ ਕੱਲ ਉਸ ਪ੍ਰੋਗਰਾਮ ਸ਼ਾਮਲ ਸੀ ਡੀਸੀ ਸਾਹਿਬ ਸ਼ੌਕਤ ਜਨ ਪਰੇ ਜੀ ਸ਼ਾਮਲ ਸੀ ਸਾਡੇ ਵੀਡੀਓ ਸਾਹਿਬ ਸ਼ਾਮਲ ਸੀ ਮੈਂ ਵੀ ਉੱਥੇ ਬੈਠਾ ਸੀ ਔਰ ਮੈਂ ਜਦੋਂ ਉੱਥੇ ਨਾਟਕ ਪੇਸ਼ ਕੀਤਾ ਜਾ ਰਿਹਾ ਸੀਗਾ ਤਾਂ ਵਾਰ-ਵਾਰ ਅੱਖਾਂ ਦੇ ਵਿੱਚੋਂ ਹੰਝੂ ਪੂੰਝਦੇ ਮੈਂ ਸਾਰੇ ਆਡੀਅੰਸ ਨੂੰ ਦੇਖੇ ਨੇ ਸੋ ਅਸੀਂ ਉਹ ਨਾਟਕ ਸਾਰੇ ਪਿੰਡਾਂ ਦੀਆਂ ਪੰਚਾਇਤਾਂ ਦੇ ਰਾਹੀਂ کلبਾਂ ਦੇ ਰਾਹੀਂ ਪਿੰਡਾਂ ਦੇ ਲੋਕਾਂ ਨੂੰ ਦਿਖਾਵਾਂਗੇ ਲੋਕਾਂ ਨੂੰ ਲਾਭੰਦ ਕਰਾਂਗੇ ਕਿ ਕਿਵੇਂ ਨਸ਼ੇ ਦੇ ਤਸਕਰ ਆ ਜਿਹੜੇ ਉਹ ਸਾਡੇ ਬੱਚਿਆਂ ਨੂੰ ਵਰਗਲਾ ਕੇ ਚਿੱਟੇ ਦੀ ਬਿਮਾਰੀ ਤੇ ਲਾਉਂਦੇ ਆ ਕਿਵੇਂ ਉਹਨਾਂ ਨੂੰ ਮਿਸਗਾਇਰਡ ਕਰਦੇ ਆ ਕਿਵੇਂ ਉਹਨਾਂ ਦਾ ਜ਼ਮੀਨ ਜਾਇਦਾਦ ਗਹਿਣੇ ਪੈਸੇ ਉਹ ਤਸਕਰ ਹੜਾਪ ਜਾਂਦੇ ਆ ਤੇ ਕਿਵੇਂ ਸਾਡੀ ਜਵਾਨੀ ਰੋਲਦੀ ਆ ਕਿਵੇਂ ਉਹਨਾਂ ਦੇ ਮਾਪੇ ਜਿਹੜੇ ਉਹ ਆਪਣੇ ਬੱਚਾ ਨੂੰ ਬਚਾਉਣ ਦੇ ਲਈ ਕਿਵੇਂ ਉਹਦੀ ਮਾਂ ਨਸ਼ਾ ਤਸਕਰ ਦੇ ਪੈਰ ਫੜਦੀ ਆ ਕਿਵੇਂ ਉਹਦਾ ਪਿਓ ਕਿਵੇਂ ਉਹਦਾ ਭਰਾ ਜਿਹੜਾ ਹੈਗਾ ਉਹ ਤੜਫਦੇ ਨੇ ਸੋ ਉਸ ਨਾਟਕ ਨੂੰ ਦੇਖ ਕੇ ਹਰ ਬੱਚਾ ਹਰ ਵਿਅਕਤੀ ਉਸਦੇ ਮਨ ਦੇ ਵਿੱਚ ਇਹ ਸੋਚ ਪੈਦਾ ਹੁੰਦੀ ਹੈ ਕਿ ਤੋਬਾ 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 ਅਸੀਂ ਨਸ਼ਿਆਂ ਤੋਂ ਬਚ ਕੇ ਰਹਿਣਾ ਆਪਣੇ ਪਰਿਵਾਰਾਂ ਨੂੰ ਨਸ਼ਿਆਂ ਤੋਂ بچਾਉਣਾ ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ بچਾਉਣਾ ਸੋ ਅਸੀਂ ਇਹ ਸਨਾਟਕ ਨੂੰ ਬੁੱਧਵਾਰ ਨੂੰ ਸਾਡੇ ਆਡੀਟੋਰੀਅਮ ਦੇ ਵਿੱਚ ਸਾਰੇ ਜ਼ਿਲ੍ਹੇ ਦੇ ਸਰਪੰਚਾਂ ਨੂੰ ਸੱਦਾਂਗੇ ਸਾਰੇ ਪੰਚਾਂ ਨੂੰ ਸੱਦਾਂਗੇ ਉਥੇ ਉਹ ਨਾਟਕਾ ਜਿਹੜਾ ਦੁਬਾਰਾ ਫੇਰ ਦਰਸ਼ਕਾਂ ਨੂੰ ਦਿਖਾਇਆ ਜਾਊਗਾ ਸਾਡੇ ਆਗੂ ਸਹਿਬਾਨਾਂ ਨੂੰ ਉਸ ਤੋਂ ਬਾਅਦ ਜਿਹੜੀਆਂ ਪੰਚਾਇਤਾਂ ਮਹਿਸੂਸ ਕਰਨਗੀਆਂ ਜਿਹੜੇ ਸਤਕਾਰਯੋਗ ਸਾਡੇ ਪਿੰਡਾਂ ਦੇ ਸਰਪੰਚ ਮਹਿਸੂਸ ਕਰਨਗੇ ਕਿ ਇਸ ਨਾਟਕ ਨੂੰ ਸਾਡੇ ਪਿੰਡ ਦੇ ਵਿੱਚ ਦਿਖਾਉਣ ਦੀ ਲੋੜ ਹੈ ਤੇ ਫਿਰ ਅਸੀਂ ਉਹ ਨਾਟਕ ਪਿੰਡਾਂ ਦੇ ਵਿੱਚ ਲੈ ਕੇ ਜਾਵਾਂਗੇ ਮੁੱਖ ਮੰਤਰੀ ਸਾਹਿਬ ਨੂੰ ਸਕ੍ਰਿਪਟ ਜਿਹੜੀ ਹੈਗੀ ਉਹ ਭੇਜੀ ਹੈ ਉਹ ਵੀ ਦੇਖਣਗੇ ਔਰ ਕੱਲ ਹੀ ਸਾਡੇ ਪੰਜਾਬ ਦੇ ਵਿੱਚ ਜੁੱਧ ਨਸ਼ਿਆਂ ਵਿਰੁੱਧ ਮੁਹਿੰਮਾ ਜਿਹੜੀ ਉਸ ਦੇ ਲਈ ਟੀਮ ਜਿਹੜੀ ਇੱਕ ਨਿਯੁਕਤ ਕੀਤੀ ਗਈ ਹੈ ਬਲਦੇਸ ਸਿੰਘ ਪੰਨੂ ਜਿਹੜੇ ਬੜੇ ਸੀਨੀਅਰ ਜਰਨਲਿਸਟ ਨੇ ਔਰ ਸਰਕਾਰ ਆਉਣ ਤੋਂ ਪਹਿਲਾਂ ਉਹ ਪਿੰਡਾਂ ਦੀਆਂ ਸੱਥਾਂ ਦੇ ਵਿੱਚ ਜਾ ਕੇ ਇਸ ਤਰ੍ਹਾਂ ਦੇ ਇਨਕਲਾਬੀ ਨਾਟਕ ਤੇ ਇਸ ਤਰ੍ਹਾਂ ਨਸ਼ਿਆਂ ਵਿਰੋਧੀ ਨਾਟਕ ਜਿਹੜੇ ਸੀਗੇ ਉਹ ਅਸੀਂ ਉਹਨਾਂ ਦੇ ਨਾਲ ਜਾ ਕੇ ਦਿਖਾਉਂਦੇ ਰਹੇ ਆ ਸਰਕਾਰ ਤੋਂ ਪਹਿਲਾਂ ਹੁਣ ਗੁਰੂ ਦੀ ਕਿਰਪਾ ਦੇ ਨਾਲ ਸਾਡੀ ਸਰਕਾਰ ਹੈ ਔਰ ਪੰਨੂ ਸਾਹਿਬ ਬਹੁਤ ਵੱਡੇ ਲੇਖਕ ਨੇ ਔਰ ਉਹਨਾਂ ਦਾ ਪਿਆਰ ਸਰਕਾਰ ਨੂੰ ਇਸ ਮਹਿਮਦਾ ਜਿਹੜਾ ਅੰਚਾਰ ਜਲਾਉਣਾ ਉਹ ਵੀ ਵਧੀਆ ਚੰਗਾ ਸੁਲੇਹਾ ਹੈ ਸੋ ਇਸ ਕਰਕੇ ਮੈਂ ਬੇਨਤੀ ਕਰੂੰਗਾ ਸਾਰਿਆਂ ਨੂੰ ਕਿ ਆਓ ਕੋਸ਼ਿਸ਼ ਕਰੀਏ ਜਿਹੜਾ ਨਾਟਕਾ ਚੰਦਰਸ਼ੇਖਰ ਨੇ ਲਿਖਿਆ ਤੇ ਭੈਣ ਜੀ ਸਰਿੰਦਰ ਕੌਰ ਜੀ ਉਸ ਦਾ ਜਿਹੜਾ ਹੈਗਾ ਨਿਰਦੇਸ਼ਕ ਨੇ ਉਹ ਤੇ ਸਾਰੇ ਲੋਕਾਂ ਨੂੰ ਬੇਨਤੀ ਕਰੂੰਗਾ ਕਿ ਉਹ ਨਾਟਕ ਨੂੰ ਜ਼ਰੂਰ ਦੇਖਣ ਤੇ ਪੰਚਾਇਤਾਂ ਨੂੰ ਬੇਨਤੀ ਕਰੂੰਗਾ ਕਿ ਉਹ ਨਾਟਕ ਆਪਣੇ ਪਿੰਡਾਂ ਦੀਆਂ ਸੱਥਾਂ ਦੇ ਵਿੱਚ ਜੂਰ ਦਿਖਾਉ ਸਮੇਸ ਮੈਸੇਜ ਪੰਚਾਇਤੀ ਮੈਂਬਰ ਪੰਚਨਲ ਮੀਟਿੰਗ ਵੀ ਕੀਤੀ ਜਾ ਰਹੀ ਹੈ ਬਿਲਕੁਲ ਜੀ ਜਿੰਨੇ ਵੀ ਪਿੰਡਾਂ ਦੇ ਚੁਣੇ ਹੋਏ ਸਰਪੰਚ ਨੇ ਉਹ ਸਤਕਾਰਯੋਗ ਨੇ ਔਰ ਮੇਰਾ ਸਾਰੇ ਸਰਪੰਚਾਂ ਦੇ ਨਾਲ ਬੜਾ ਨੇੜ ਦਾ ਰਿਸ਼ਤਾ ਸਾਰੇ ਸਰਪੰਚਔਰ ਮੈਂ ਬੜੇ ਫਕਰ ਦੇ ਨਾਲ ਤੇ ਮਾਣ ਨਾਲ ਕਹਿ ਸਕਦਾ ਕਿ ਸਾਰੇ ਸਰਪੰਚਾਂ ਦੀ ਜਿਹੜੀ ਸੋਚ ਹੈ ਉਹ ਪੰਜਾਬ ਪੱਖੀ ਆ ਪਹਿਲਾਂ ਹੁੰਦਾ ਸੀ ਲੈਣਾ ਤੂੰ ਸਰਪੰਚ ਜੀ ਬੇ ਸਰਕਾਰੀ ਪੈਸਾ ਖਾਵਾਂਗੇ ਹੁਣ ਜਿਹੜੇ ਸਾਡੇ ਸਰਪੰਚ ਨੇ ਉਹ ਇਹੀ ਕਹਿੰਦੇ ਨੇ ਕਿ ਗੁਰੂ ਦੀ ਕਿਰਪਾ ਦੇ ਨਾਲ ਲੋਕਾਂ ਨੇ ਸਾਨੂੰ ਬਹੁਤ ਵੱਡਾ ਮਾਣ ਬਖਸ਼ਿਆ ਸਨਮਾਨ ਬਖਸ਼ਿਆ ਅਸੀਂ ਆਪਦੇ ਪੰਜ ਸਾਲਾਂ ਦੇ ਕਾਰਜਕਾਲ ਦੇ ਵਿੱਚ ਪਿੰਡ ਦਾ ਵੱਧ ਤੋਂ ਵੱਧ ਕੰਮ ਕਰਉਣਾ ਔਰ ਪਿੰਡ ਦੇ ਵਿੱਚ ਤਰੱਕੀ ਤੇ ਜਿਹੜੇ ਵਿਕਾਸ